ਕਿਸਾਨਾਂ ਦੇ ਵਾਸਤੇ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹਾਂ। ਜੀ ਹਾਂ, ਕੇਂਦਰ ਸਰਕਾਰ ਕਿਸਾਨਾਂ ਨੂੰ ਤੋਹਫਾ ਦੇਣ ਦੀ ਤਿਆਰੀ ਕਰ ਰਹੀ ਹੈ। ਵੱਡੀ ਖਬਰ ਹੈ, MSP guarantee ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਸੋਰਸਸ ਤੋਂ ਕਿ ਪੰਜ ਫਸਲਾਂ ਤੇ MSP ਦੀ ਗਰੰਟੀ ਦੇਣ ਦੀ ਤਿਆਰੀ ਕਰ ਲਈ ਗਈ ਹੈ। ਜੀ ਹਾਂ, 5 ਸਾਲਾਂ ਵਾਸਤੇ ਫਸਲਾਂ ਤੇ MSP ਦੇਣ ਦੀ ਤਿਆਰੀ ਕਰ ਲਈ ਹੈ ਕੇਂਦਰ ਸਰਕਾਰ ਦੇ ਵੱਲੋਂ। ਜਨਰਲ ਇਲੈਕਸ਼ਨ ਤੋਂ ਪਹਿਲਾਂ MSP ਜਿਹੜੀ ਹੈ ਉਹ ਪੰਜ ਫਸਲਾਂ ਤੇ ਕੇਂਦਰ ਸਰਕਾਰ ਦੇ ਵੱਲੋਂ ਦਿੱਤੀ ਜਾਣੀ ਹੈ। ਸੋਰਸਸ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੱਕੀ, ਦਾਲ ਤੇ ਕਪਾਹ ਦੇ ਉੱਪਰ MSP ਦੇਣ ਦੀ ਤਿਆਰੀ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਜਾ ਚੁੱਕੀ ਹੈ। ਜਨਰਲ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਐਲਾਨ ਹੈ ਕੇਂਦਰ ਸਰਕਾਰ ਦੇ ਵੱਲੋਂ ਵੱਡਾ ਐਲਾਨ ਉਹ ਕੀਤਾ ਜਾ ਸਕਦਾ ਹੈ। 5 ਸਾਲਾਂ ਵਾਸਤੇ ਕੰਟਰੈਕਟ ਜਿਹੜਾ ਆ ਉਹ ਕੀਤਾ ਜਾਵੇਗਾ। ਜਿਹੜੀਆਂ ਕੇਂਦਰੀ ਏਜੰਸੀਆਂ ਨੇ ਜਿਨ੍ਹਾਂ ਦੇ ਵੱਲੋਂ ਫਸਲਾਂ ਦੀ ਖਰੀਦਦਾਰੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ, ਉਹਨਾਂ ਕੇਂਦਰੀ ਏਜੰਸੀਆਂ ਦੇ ਵੱਲੋਂ ਹੀ ਇਹਨਾਂ ਫਸਲਾਂ ਦੀ ਖਰੀਦਦਾਰੀ ਜਿਹੜੀ ਹੈ ਉਹ ਕੀਤੀ ਜਾਵੇਗੀ ਔਰ ਬਕਾਇਦਾ MSP ਦੀ ਗਰੰਟੀ ਵੀ ਤੈਅ ਕੀਤੀ ਜਾਵੇਗੀ 5 ਸਾਲਾਂ ਵਾਸਤੇ ਇਹਨਾਂ ਕੰਪਨੀਆਂ ਦੇ ਨਾਲ। ਇਹ ਜਿਹੜੀਆਂ ਸਰਕਾਰੀ ਕੰਪਨੀਆਂ ਨੇ ਜਿਹੜੀ ਖਰੀਦਦਾਰੀ ਕਰਦੀਆਂ ਨੇ, ਇਹਨਾਂ ਦੇ ਨਾਲ ਕੰਟਰੈਕਟ ਬੇਸ ਦੇ ਉੱਪਰ ਜਿਹੜਾ ਆ ਉਹ ਕੀਤਾ ਜਾਵੇਗਾ। ਤੇ MSP ਨੂੰ ਲੈ ਕੇ ਇਹ ਵੱਡੀ ਖਬਰ ਹੈ ਕਿਉਂਕਿ ਬੜੇ ਲੰਮੇ ਸਮੇਂ ਤੋਂ ਜਿਹੜਾ ਧਰਨਾ ਆ ਕਿਸਾਨਾਂ ਦਾ ਚੱਲ ਰਿਹਾ ਹੈ। MSP ਨੂੰ ਲੈ ਕੇ ਆਪਣੀਆਂ ਮੰਗਾਂ ਜਿਹੜੀਆਂ ਨੇ ਕਿਸਾਨ ਨੇ ਰੱਖੀਆਂ ਨੇ। ਪੰਜਾਬ ਭਰ ਦੇ ਕਿਸਾਨਾਂ ਦੀ ਗੱਲ ਜੇਕਰ ਕਰੀਏ ਤਾਂ ਉੱਥੇ ਬਾਕੀ ਜਿਹੜੇ ਸੂਬਿਆਂ ਦੇ ਕਿਸਾਨ ਵੀ ਇਕੱਠੇ ਹੋ ਕੇ MSP ਦੀ ਗੱਲ ਦੀ ਮੰਗ ਜਿਹੜੇ ਉਹ ਕਰ ਰਹੇ ਆ ਔਰ ਲਗਾਤਾਰ ਮੀਟਿੰਗਾਂ ਦਾ ਦੌਰ ਵੀ ਜਾਰੀ ਹੈ ਕਿ ਸਾਨੂੰ MSP ਦਿੱਤੀ ਜਾਵੇ। ਤਾਂ ਕੇਂਦਰ ਸਰਕਾਰ ਤੋਹਫਾ ਦੇਣ ਦੀ ਤਿਆਰੀ ਦੇ ਵਿੱਚ ਹੈ। ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸੋਰਸਸ ਤੋਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ MSP ਦੀ ਗਾਰੰਟੀ ਦਿੱਤੀ ਜਾ ਸਕਦੀ ਹੈ। ਕੇਂਦਰੀ ਖਰੀਦ ਏਜੰਸੀਆਂ ਜਿਹੜੀਆਂ ਨੇ ਉਹਨਾਂ ਦੇ ਨਾਲ 5 ਸਾਲ ਦਾ ਕੰਟਰੈਕਟ ਕੀਤਾ ਜਾ ਸਕਦਾ ਹੈ। ਜਿਹੜੀਆਂ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਉਹ MSP ਦੀ ਗਾਰੰਟੀ ਦੇ ਉੱਪਰ ਖਰੀਦਣਗੀਆਂ, ਜਿਹਦੇ ਵਿੱਚ ਮੱਕੀ ਦੀ ਗੱਲ ਕਰੀਏ, ਦਾਲਾਂ ਦੀ ਗੱਲ ਕਰੀਏ ਤੇ ਕਪਾਹ ਦੀ ਗੱਲ ਕਰੀਏ ਤਾਂ ਇਹਨਾਂ ਦੇ ਉੱਪਰ ਗਾਰੰਟੀ ਜਿਹੜੀ ਉਹ ਦਿੱਤੀ ਜਾ ਰਹੀ ਹੈ ਔਰ ਡਿਵਰਸਿਫਿਕੇਸ਼ਨ ਦੀ ਵੀ ਗੱਲ ਇੱਥੇ ਕਹੀ ਜਾ ਰਹੀ ਹੈ। ਔਰ ਖਾਸ ਤੌਰ ਤੇ ਜੇਕਰ ਗੱਲ ਕਰੀਏ ਤਾਂ 5 ਸਾਲਾਂ ਵਾਸਤੇ ਜਿਹੜਾ ਇਹ ਕੰਟਰੈਕਟ ਜਿਹੜਾ ਆ ਉਹ ਕੀਤਾ ਜਾਵੇਗਾ, ਤਾਂ ਜਿਸ ਦੇ ਤਹਿਤ ਇਹ ਖਰੀਦਦਾਰੀ ਜਿਹੜੀ ਉਹ ਕੀਤੀ ਜਾਵੇਗੀ। ਤਾਂ ਸੋਰਸਸ ਤੋਂ ਇਹ ਵੱਡੀ ਜਾਣਕਾਰੀ ਮਿਲ ਪਾ ਰਹੀ ਹੈ। NCCF ਜਿਹੜੀਆਂ ਕੇਂਦਰੀ ਖਰੀਦ ਏਜੰਸੀਆਂ ਨੇ, NCCF ਹੋ ਗਿਆ, CCI ਹੋ ਗਿਆ। CCI ਦੇ ਤਹਿਤ ਜਿਹੜੀ ਦੱਸਿਆ ਜਾ ਰਿਹਾ ਕਿ ਕਪਾਹ ਦੀ ਖਰੀਦਦਾਰੀ ਕੀਤੀ ਜਾਵੇਗੀ। ਕਪਾਹ ਦੀ ਖਰੀਦ ਜੇਕਰ ਨਰਮੇ ਬੈਲਟ ਦੀ ਗੱਲ ਕਰੀਏ ਤਾਂ ਮਾਨਸਾ ਦੇ ਵਿੱਚ ਸਭ ਤੋਂ ਵੱਧ ਜਿਹੜਾ ਮਲਵਈ ਖੇਤਰ ਹੈ ਮਾਲਵੇ ਖੇਤਰ ਦੇ ਵਿੱਚ ਸਭ ਤੋਂ ਵੱਧ ਨਰਮੇ ਦੀ ਖੇਤੀ ਹੁੰਦੀ ਹੈ, ਤਾਂ ਉਹਨਾਂ ਲੋਕਾਂ ਨੂੰ ਬਹੁਤ ਹੁੰਦਾ ਹੈ, ਕਿਉਂਕਿ ਨਰਮੇ ਦੀ ਜੇਕਰ ਗੱਲ ਕਰੀਏ ਤਾਂ ਕਈ ਸੁੰਡੀਆਂ, ਕਈ ਪ੍ਰਕਾਰ ਦੀਆਂ ਸੁੰਡੀਆਂ ਜਿਹੜੀਆਂ ਨੇ ਉਹ ਨਰਮੇ ਦੀ ਫਸਲ ਨੂੰ ਤਬਾਹ ਕਰ ਦਿੰਦੀਆਂ ਨੇ। ਸੋ ਇਸ ਕਰਕੇ ਉਹ ਲੋਕ ਕਹਿੰਦੇ ਨੇ ਕਿ ਸਾਨੂੰ ਨਰਮੇ ਦੀ ਫਸਲ ਦੇ ਉੱਪਰ MSP ਦੀ ਗਾਰੰਟੀ ਜ਼ਰੂਰ ਦਿੱਤੀ ਜਾਵੇ, ਤਾਂ ਜੋ ਸਾਡਾ ਨੁਕਸਾਨ ਵੀ ਹੁੰਦਾ ਹੈ ਤਾਂ ਸਾਨੂੰ ਪਤਾ ਹੋਵੇ ਕਿ MSP ਦੀ ਗਾਰੰਟੀ ਹੈਗੀ ਹੈ ਔਰ ਇੰਨੀ ਖਰੀਦ ਦੇ ਉੱਪਰ ਸਾਡੀ ਜਿਹੜੀ ਹੈ ਫਸਲ ਜਿਹੜੀ ਹੈ ਉਹ ਵਿਕ ਜਾਣੀ ਹੈ। ਤਾਂ CCI ਜਿਹੜੀ ਏਜੰਸੀ ਹੈ, ਖਰੀਦ ਏਜੰਸੀ ਹੈ, ਉਸ ਦੇ ਤਹਿਤ ਇਹ ਜਿਹੜੀ ਖਰੀਦਦਾਰੀ ਹੈ ਨਰਮੇ ਦੀ ਉਹ ਕੀਤੀ ਜਾਣੀ ਹੈ। CCI ਨਰਮੇ ਦੀ ਖਰੀਦ ਕਰੇਗੀ ਔਰ ਇਸ ਦੇ ਨਾਲ ਹੀ NCCF ਤੇ ਨਫੇਡ ਵਰਗੀਆਂ ਜਿਹੜੀਆਂ ਤੁਹਾਨੂੰ ਵੀ ਪਤਾ ਹੈ ਕਿ ਇਹ ਸਰਕਾਰੀ ਏਜੰਸੀਆਂ ਨੇ, ਕੇਂਦਰ ਦੇ ਅਧੀਨ ਆਉਂਦੀਆਂ ਨੇ ਔਰ ਇਹਨਾਂ ਦੇ ਥਰੂ ਹੀ ਬਾਕੀ ਫਸਲਾਂ ਦੀ ਖਰੀਦਦਾਰੀ ਜਿਹੜੀ ਉਹ ਕੀਤੀ ਜਾਵੇਗੀ ਤੇ ਇੱਕ MSP ਜਿਹੜੀ ਆ ਉਹ ਤੈਅ ਕੀਤੀ ਜਾਵੇਗੀ। 5 ਸਾਲਾਂ ਦੇ ਵਾਸਤੇ ਕੰਟਰੈਕਟ ਜਿਹੜਾ ਆ ਇਹਨਾਂ ਏਜੰਸੀਆਂ ਨੂੰ ਦਿੱਤਾ ਜਾਵੇਗਾ ਔਰ ਇਕਰਾਰਨਾਮੇ ਦੇ ਰਾਹੀਂ ਹੀ MSP ਦੀ ਖਰੀਦ ਤੇ ਜਿਹੜੀ ਹੈ ਉਹ ਲੈਣ ਦੇਣ ਜਿਹੜਾ ਕੀਤਾ ਜਾ ਸਕੇਗਾ, ਕਿਸਾਨਾਂ ਦੇ ਨਾਲ ਫਸਲਾਂ ਦੀ ਖਰੀਦਦਾਰੀ ਉਹ ਕੀਤੀ ਜਾਵੇਗੀ। ਤੇ ਇਸ ਦਾ ਇੱਕ ਪੋਰਟਲ ਹੈ, ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਪੋਰਟਲ ਜਲਦੀ ਤਿਆਰ ਕੀਤਾ ਜਾਵੇਗਾ ਸਰਕਾਰ ਦੇ ਵੱਲੋਂ। ਇੱਕ ਪੋਰਟਲ ਜਿਹੜਾ ਹੁੰਦਾ ਹੈ ਜਿਸ ਦੇ ਉੱਪਰ ਰਜਿਸਟ੍ਰੇਸ਼ਨ ਕਰਨੀ ਪੈਂਦੀ ਹੈ, ਤਾਂ ਉਹ ਇੱਕ ਪੋਰਟਲ ਜਲਦੀ ਤਿਆਰ ਕੀਤਾ ਜਾਵੇਗਾ। ਕਿਸਾਨਾਂ ਨੂੰ ਉਹ ਪੋਰਟਲ ਦੇ ਜ਼ਰੀਏ ਰਜਿਸਟਰ ਕਰਨਾ ਹੋਵੇਗਾ। ਜਿਹੜੇ ਕਿਸਾਨ ਨੇ ਉਹਨਾਂ ਕਿਸਾਨਾਂ ਨੂੰ ਉਹਨਾਂ ਪੋਰਟਲ ਦੇ ਜ਼ਰੀਏ ਆਪਣੀ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ ਔਰ ਉਸ ਰਜਿਸਟ੍ਰੇਸ਼ਨ ਦੇ ਤਹਿਤ ਹੀ ਜਿਹੜੀਆਂ ਇਹ ਏਜੰਸੀਆਂ ਨੇ ਉਹਨਾਂ ਨੂੰ ਵੀ ਪਤਾ ਲੱਗੇਗਾ ਕਿ ਕਿੰਨੀ ਫਸਲ ਹੈ, ਕਿੰਨੀ ਖਰੀਦਦਾਰੀ ਕਰਨੀ ਆ, ਤਾਂ ਉਸ ਹਿਸਾਬ ਦੇ ਨਾਲ ਸਾਰਾ ਇਹ ਜਿਹੜਾ ਰਕਬਾ ਵੀ ਬਣਾਇਆ ਜਾਏਗਾ ਔਰ ਪੂਰੀ ਦੀ ਪੂਰੀ ਜਿਹੜੀ ਲਿਸਟ ਹੈ ਉਹ ਤਿਆਰ ਕੀਤੀ ਜਾਵੇਗੀ। ਤਾਂ ਇਹ ਸੋਰਸਸ ਤੋਂ ਵੱਡੀ ਜਾਣਕਾਰੀ ਮਿਲ ਪਾ ਰਹੀ ਹੈ। ਹਾਲਾਂਕਿ ਅਫੀਸ਼ੀਅਲ ਤੌਰ ਤੇ ਇਹਦਾ ਕੋਈ ਵੀ ਐਲਾਨ ਅਜੇ ਤੱਕ ਨਹੀਂ ਕੀਤਾ, ਪਰ ਸੋਰਸਸ ਤੋਂ ਇਹ ਵੱਡੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਚੋਣਾਂ ਤੋਂ ਪਹਿਲਾਂ ਪਹਿਲਾਂ ਇਹ ਵੱਡਾ ਐਲਾਨ ਕੇਂਦਰ ਸਰਕਾਰ ਕਰ ਸਕਦੀ ਹੈ, ਕਿਸਾਨਾਂ ਨੂੰ ਵੱਡਾ ਤੋਹਫਾ ਦੇ ਸਕਦੀ ਹੈ, ਜਿਸ ਵਾਸਤੇ ਕਿਸਾਨ ਬਾਰਡਰ ਦੀਆਂ ਬਰੂਹਾਂ ਤੇ ਬੈਠੇ ਹੋਏ ਆ, ਲਗਾਤਾਰ ਸੰਘਰਸ਼ ਕਰ ਰਹੇ ਹੈ, ਲਗਾਤਾਰ ਜਿਹੜੇ ਆ ਉਹ ਪੰਜਾਬ ਦੇ ਕਿਸਾਨ ਸ਼ਹੀਦ ਵੀ ਹੋ ਰਹੇ ਹੈ। ਤਾਂ ਵੱਡਾ ਤੋਹਫਾ ਕੇਂਦਰ ਸਰਕਾਰ ਦੇ ਸਕਦੀ ਹੈ। ਤਾਂ MSP ਦੀ ਗਰੰਟੀ ਨੂੰ ਲੈ ਕੇ ਵੱਡਾ ਐਲਾਨ ਜਲਦੀ ਹੀ ਕੀਤਾ ਜਾ ਸਕਦਾ ਹੈ, ਜਿਸ ਦੇ ਵਿੱਚ 5 ਫਸਲਾਂ ਤੇ MSP ਦਿੱਤੀ ਜਾ ਸਕਦੀ ਹੈ। ਦਾਲ, ਮੱਕੀ ਤੇ ਕਪਾਹ ਦੀ ਫਸਲ ਦੇ ਉੱਪਰ MSP ਦਿੱਤੀ ਜਾ ਸਕਦੀ ਹੈ 5 ਸਾਲਾਂ ਵਾਸਤੇ ਇਕਰਾਰਨਾਮਾ ਕਰਕੇ। ਕੇਂਦਰੀ ਖਰੀਦ ਏਜੰਸੀਆਂ ਜਿਹੜੀਆਂ ਨੇ, ਜਿਵੇਂ CCI ਹੋ ਗਿਆ, NCCF ਹੋ ਗਿਆ, ਨਫਾਡ ਹੋ ਗਿਆ, ਤੇ ਇਹਨਾਂ ਦੇ ਵੱਲੋਂ ਖਰੀਦਦਾਰੀ ਕੀਤੀ ਜਾਵੇਗੀ। ਇੱਕ ਪੋਰਟਲ ਬਣਾਇਆ ਜਾਵੇਗਾ ਤੇ ਪੋਰਟਲ ਦੇ ਉੱਪਰ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਪੂਰੀ ਖਰੀਦਦਾਰੀ ਹੋਵੇਗੀ। ਇਹ ਸੋਰਸਸ ਤੋਂ ਹੁਣ ਤੱਕ ਦੀ ਸਭ ਤੋਂ ਵੱਡੀ ਜਿਹੜੀ ਜਾਣਕਾਰੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਇਸ ਦਾ ਅਫੀਸ਼ੀਅਲ ਤੌਰ ਤੇ ਕੋਈ ਅਜੇ ਤੱਕ ਐਲਾਨ ਨਹੀਂ ਕੀਤਾ, ਪਰ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਇਹ ਲਾਗੂ ਹੋ ਸਕਦਾ ਹੈ, ਕਿਸਾਨਾਂ ਨੂੰ ਵੱਡਾ ਤੋਹਫਾ ਮਿਲ ਸਕਦਾ ਹੈ। ਤਾਂ ਧਰਨੇ ਤੇ ਬੈਠੇ ਕਿਸਾਨਾਂ ਦੇ ਵਾਸਤੇ ਇਹ ਵੱਡੀ ਰਾਹਤ ਹੈ। MSP ਦੀ ਗਰੰਟੀ ਜਿਹੜੀ ਆ ਉਹਨਾਂ ਨੂੰ ਜਲਦੀ ਮਿਲ ਸਕਦੀ ਹੈ। ਪੰਜ ਫਸਲਾਂ ਤੇ MSP ਦੀ ਗਰੰਟੀ ਜਿਹੜੀ ਹੈ ਉਹ ਦਿੱਤੀ ਜਾਵੇਗੀ। ਸੋਰਸਸ ਤੋਂ ਵੱਡੀ ਜਾਣਕਾਰੀ ਮਿਲ ਪਾ ਰਹੀ ਹੈ।